10ਵੀਂ ਦਾ ਜੋ ਨਤੀਜਾ ਐਲਾਨਿਆ ਗਿਆ ਬੋਰਡ ਪ੍ਰੀਖਿਆ ਦਾ, ਜਿਹਦੇ ਵਿੱਚੋਂ ਮੈਰੀਟੋਰੀਅਸ ਸਕੂਲ ਤਲਵਾੜਾ ਦੀਆਂ 7 ਵਿਦਿਆਰਥਣਾਂ ਨੇ ਮੈਰਿਟ ਲਿਸਟ ਵਿੱਚ ਆ ਕੇ ਜਿਹੜਾ ਰਚਿਆ ਇਤਿਹਾਸ। ਬਹੁਤ ਵੱਡੀ ਜਿਹੜੀ ਇੱਥੇ ਪ੍ਰਾਪਤੀ ਦੇਖ ਰਹੇ ਹਾਂ ਮੈਰੀਟੋਰੀਅਸ ਸਕੂਲ ਤਲਵਾੜਾ ਦੀ ਜੀ। 7 ਵਿਦਿਆਰਥਣੀਆਂ ਦਾ ਮੈਰਿਟ ਵਿੱਚ ਆਉਣਾ ਇੱਕ ਬਹੁਤ ਵੱਡਾ ਗੱਲ ਆਪਣੇ ਆਪ ਦੇ ਵਿੱਚ, ਕਿਉਂਕਿ ਹਰੇਕ ਸਕੂਲ ਵਿੱਚੋਂ ਕਿਸੇ 'ਚ ਇੱਕ ਮੈਰਿਟ 'ਚ ਹੁੰਦਾ, ਕਿਸੇ 'ਚ ਦੋ। ਲਗਾਤਾਰ ਜਿਹੜਾ 7 ਵਿਦਿਆਰਥਣਾਂ ਜਿਹੜੀਆਂ ਮੈਰਿਟ ਵਿੱਚ ਆਈਆਂ ਨੇ, ਇਸ ਤਰ੍ਹਾਂ ਵਿਦਿਆਰਥਣਾਂ ਜਿਹੜੀਆਂ ਖੁਸ਼ ਮਿਜਾਜ ਦਿਖਾਈ ਦੇ ਰਹੀਆਂ ਨੇ। ਇਸ ਦਾ ਜਿਹੜਾ ਸਮੁੱਚਾ ਸਿਹਰਾ ਪ੍ਰਿੰਸੀਪਲ ਸਰ, ਸਮੂਹ ਸਟਾਫ ਤੇ ਮਾਪਿਆਂ ਨੂੰ ਜਾਂਦਾ ਗਾ, ਜਿਨ੍ਹਾਂ ਦੇ ਬੱਚੇ ਜਿਹੜਾ ਬਹੁਤ ਤਰੱਕੀ ਦੀਆਂ ਲੀਹਾਂ ਨੂੰ ਜਿਹੜਾ ਛੂਹ ਰਹੇ ਨੇਗੇ। ਸੋ ਲਗਾਤਾਰ ਜਿਹੜਾ ਸਟਾਫ ਵੱਲੋਂ ਬਹੁਤ ਜ਼ਿਆਦਾ ਜਿਹੜਾ ਸਨਮਾਨ ਕੀਤਾ ਗਿਆ ਇਹਨਾਂ ਬੱਚਿਆਂ ਦਾ ਤੇ ਉਹਨਾਂ ਨੂੰ ਜਿਹੜੀਆਂ ਮਠਿਆਈਆਂ ਵੰਡੀਆਂ ਗਈਆਂ ਬਕਾਇਦਾ ਤੌਰ ਤੇ, ਕਿਉਂਕਿ ਇਹਨਾਂ ਬੱਚਿਆਂ ਨੇ ਜਿਹੜਾ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਹੁਸ਼ਿਆਰਪੁਰ ਇਲਾਕੇ ਦਾ, ਮੈਰੀਟੋਰੀਅਸ ਸਕੂਲ ਤਲਵਾੜੇ ਦਾ, ਸਮੁੱਚੇ ਪੰਜਾਬ ਦਾ ਜੇ ਆਪਾਂ ਕਹੀਏ। ਬਹੁਤ ਗਰੀਬ ਘਰਾਂ ਦੇ ਜਵਾਕ ਇਹਨਾਂ ਮੈਰੀਟੋਰੀਅਸ ਸਕੂਲਾਂ ਵਿੱਚ ਪੜ੍ਹਦੇ ਹੈਗੇ। ਰੈਜ਼ੀਡੈਂਸੀ ਸਕੂਲ ਹੈ ਜਿਹੜੇ ਰਿਹਾਇਸ਼ੀ ਨੇਗੇ, ਲਗਾਤਾਰ ਇੱਥੇ ਜਿਹੜੇ ਵਿਦਿਆਰਥੀ ਰਹਿੰਦੇ ਨੇਗੇ ਤੇ ਮਿਹਨਤ ਕਰਦੇ ਨੇਗੇ, ਮਿਹਨਤ ਕਰਕੇ ਜਿਹੜਾ ਆਪਣੇ ਜੀਵਨ ਨੂੰ ਚਾਰ ਚੰਨ ਲਾ ਰਹੇ ਨੇ। ਜਿਹੜਾ ਸਟਾਫ ਹੈਗਾ ਲਗਾਤਾਰ ਜਿਹੜਾ ਯੋਗ ਅਗਵਾਈ ਕਰਦਾ ਹੋਇਆ ਇਹਨਾਂ ਜਿਹੜਾ ਵਿਦਿਆਰਥੀਆਂ ਨੂੰ ਪੜ੍ਹਾਉਂਦਾ ਗਾ ਤੇ ਲਗਾਤਾਰ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂਗੇ ਕਲਾਸਾਂ ਲਾਉਂਦੇ ਨੇਗੇ, ਜਿਹੜੀ ਐਕਸਟਰਾ ਕਲਾਸਾਂ ਲਾਈਆਂ ਜਾਂਦੀਆਂ ਨੇ, ਇਹਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜੀ ਪੜ੍ਹਾਈ ਕਰਾਈ ਜਾਂਦੀ ਹੈ ਖੇਡਾਂ ਦੇ ਵਿੱਚ, ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ। ਤੇ ਕਿਸ ਤਰ੍ਹਾਂ ਦੇ ਨਾਲ ਸਮੁੱਚਾ ਸਟਾਫ, ਪ੍ਰਿੰਸੀਪਲ ਸਰ ਜਿਹੜਾ ਖੁਸ਼ ਮਿਜਾਜ ਦਿਖਾਈ ਦਿੰਦੇ ਹੋਏ ਇਹਨਾਂ ਵਿਦਿਆਰਥਣਾਂ ਦਾ ਜਿਹੜਾ ਸਨਮਾਨ ਕਰਦੇ ਹੋਏ। ਤੇ ਪੂਰੀ ਜਿਹੜਾ ਅੱਜ ਪੰਜਾਬ ਦੇ ਵਿੱਚ ਇਹ ਗੱਲ ਜਿਹੜੀ ਆ ਰਹੀ ਹੈ ਉੱਭਰ ਕੇ ਵੀ ਇੱਕੋ ਜਿਹੜਾ ਇਸ ਸਕੂਲ ਵਿੱਚ 7 ਵਿਦਿਆਰਥਣਾਂ ਦਾ ਮੈਰਿਟ ਵਿੱਚ ਆਉਣਾ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਦਿਖਾਈ ਦੇ ਰਹੀ ਹੈਗੀ ਮੈਰੀਟੋਰੀਅਸ ਸਕੂਲ ਤਲਵਾੜਾ ਦੀ। ਸੋ ਦੱਸ ਦਈਏ 9ਵੀਂ, 10ਵੀਂ, 11ਵੀਂ, 12ਵੀਂ ਸਕੂਲ ਜਿਹੜਾ ਇਹ ਲੜਕੀਆਂ ਦਾ ਸਕੂਲ ਆ ਮੈਰੀਟੋਰੀਅਸ ਸਕੂਲ ਤਲਵਾੜਾ, ਜਿੱਥੇ ਇੰਗਲਿਸ਼ ਮੀਡੀਅਮ ਦੇ ਸਕੂਲ ਨੇਗੇ ਤੇ ਬੱਚਿਆਂ ਦਾ ਜਿਹੜਾ ਟੈਸਟ ਹੁੰਦਾ ਬਕਾਇਦਾ ਤੌਰ ਤੇ। ਇਹ ਜਿਹੜਾ ਇੱਥੇ ਜਿਹੜਾ ਸਿਰਫ ਜਿਹੜਾ 39 ਬੱਚੇ ਸੀਗੇ ਇਸ ਕਲਾਸ 'ਚੋਂ, 39 ਚੋਂ ਜਿਹੜਾ 7 ਬੱਚੇ ਉਹ ਮੈਰਿਟ ਵਿੱਚ ਆਏ ਨੇਗੇ। ਬਾਕੀਆਂ ਦੇ ਵਿੱਚ ਜਿਹੜੀ 11ਵੀਂ 12ਵੀਂ ਚੱਲਦੀ ਹੈਗੀ, ਇੱਥੇ ਜਿਹੜਾ ਹੈਗਾ ਲੜਕੀਆਂ ਦਾ ਸਕੂਲ ਆ, ਬਾਕੀ ਜਿਹੜੇ ਲੜਕੇ ਤੇ ਲੜਕੀਆਂ ਦੇ ਜਿਹੜੇ ਸਾਂਝੇ ਸਕੂਲ ਨੇ, ਸਾਰੇ ਜਿਹੜੇ ਮੈਰੀਟੋਰੀਅਸ ਸਕੂਲ ਨੇ, ਬਹੁਤ ਸ਼ਾਨਦਾਰ ਸਕੂਲ ਨੇ। ਸੋ ਲਗਾਤਾਰ ਜਿਹੜਾ ਤਰੱਕੀ ਜਿਹੜੀ ਦਿਖਾਈ ਦੇ ਰਹੀ ਆਪਾਂ ਨੂੰ ਜਿਹੜਾ ਇਹਨਾਂ ਵਿਦਿਆਰਥੀਆਂ ਦੁਆਰਾ ਕਾਮਯਾਬੀ ਹੈ ਜਿਹੜੀ, ਸਮੁੱਚੀਆਂ ਜਿਹੜੀਆਂ ਖਬਰਾਂ ਵੀ ਛਾਈਆਂ ਹੋਈਆਂ ਨੇ ਇਹਨਾਂ ਵਿਦਿਆਰਥੀਆਂ ਨੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਮੈਰਿਟਾਂ ਦੇ ਵਿੱਚ ਆ ਕੇ ਨਾਮਣਾ ਖੱਟਿਆ ਗਾ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਟਾਫ ਲਗਾਤਾਰ ਮਿਹਨਤ ਕਰਕੇ ਇਹਨਾਂ ਵਿਦਿਆਰਥੀਆਂ ਨੂੰ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਰੌਸ਼ਨ ਕਰ ਰਿਹਾ ਹੈਗਾ। ਲਗਾਤਾਰ ਜਿਹੜਾ ਆਪਾਂ ਦੇਖ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈਗਾ ਸਮੂਹ ਸਟਾਫ ਦੇ ਵੱਲੋਂ ਇਹਨਾਂ ਵਿਦਿਆਰਥਣਾਂ ਦਾ। ਤੇ ਤਸਵੀਰਾਂ ਦੇ ਨਜ਼ਰ ਵਿੱਚ ਦੇਖ ਰਹੇ ਹੋ ਤੁਸੀਂ ਅਖਬਾਰ ਦੀਆਂ ਸੁਰਖੀਆਂ ਨਜ਼ਰ ਬਣੀਆਂ ਹੋਈਆਂ। ਤਲਵਾੜਾ ਦੇ ਮੈਰੀਟੋਰੀਅਸ ਸਕੂਲ ਦੀਆਂ 7 ਵਿਦਿਆਰਥਣਾਂ ਨੇ ਹਾਸਲ ਕੀਤੀ ਮੈਰਿਟ, ਜ਼ਿਲ੍ਹੇ 'ਚੋਂ ਪਹਿਲਾ, ਦੂਜਾ ਤੇ ਤੀਜਾ ਸਥਾਨ ਕੀਤਾ ਪ੍ਰਾਪਤ ਜੀ। ਇਸ ਤੋਂ ਜਿਹੜਾ ਮੈਂ ਖਬਰ 'ਚ ਦੇਖ ਰਹੇ ਆਪਾਂ, ਤਲਵਾੜਾ ਦੀਆਂ 7 ਵਿਦਿਆਰਥਣਾਂ ਨੇ ਮੈਰਿਟ 'ਚ ਸਥਾਨ ਹਾਸਲ ਕਰਕੇ ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੈਰੀਟੋਰੀਅਸ ਸਕੂਲ ਦੇ ਪ੍ਰਿੰਸੀਪਲ ਸੁਨੀਲ ਮਹਿਰਾਲ ਜੀ ਨੇ ਦੱਸਿਆ ਕਿ ਸੈਸ਼ਨ ਵਿੱਚ 10ਵੀਂ ਜਮਾਤ ਵਿੱਚ ਕੁੱਲ 39 ਵਿਦਿਆਰਥਣਾਂ ਨੇ ਪ੍ਰੀਖਿਆ ਦਿੱਤੀ, ਜਿਨ੍ਹਾਂ ਵਿੱਚੋਂ 7 ਵਿਦਿਆਰਥਣਾਂ ਨੇ ਮੈਰਿਟ ਹਾਸਲ ਕੀਤੀ। ਰਾਸ਼ੀ ਚੌਧਰੀ ਪੁੱਤਰ ਜਸਵਿੰਦਰ ਕੁਮਾਰ ਨੇ 640 ਅੰਕ ਪ੍ਰਾਪਤ ਕਰਕੇ ਜੀ 650 ਦੇ ਵਿੱਚੋਂ ਮੈਰਿਟ ਚੋਂ ਛੇਵਾਂ ਤੇ ਜ਼ਿਲ੍ਹੇ ਚੋਂ ਪਹਿਲਾ ਸਥਾਨ। ਇਸੇ ਤਰ੍ਹਾਂ ਦੇ ਨਾਲ ਪ੍ਰਤੀਕਸ਼ਾ ਕੁਮਾਰੀ ਪੁੱਤਰੀ ਤਰਲੋਕਨਾਥ ਪਾਂਡੇ ਨੇ 637 ਅੰਕ ਹਾਸਲ ਕਰਕੇ ਪੰਜਾਬ ਚੋਂ ਨੌਵਾਂ ਤੇ ਜ਼ਿਲ੍ਹੇ ਚੋਂ ਦੂਜਾ ਹੁਸ਼ਿਆਰਪੁਰ ਦੇ ਵਿੱਚੋਂ। ਤੇ ਰੁਪਿੰਦਰ ਕੁਮਾਰ ਪੁੱਤਰੀ ਕੁਲਵੀਰ ਸਿੰਘ ਨੇ ਜਿਹੜਾ 636 ਅੰਕ ਲੈ ਕੇ ਪੰਜਾਬ ਚੋਂ 10ਵਾਂ ਤੇ ਜ਼ਿਲ੍ਹੇ ਚੋਂ ਚੌਥਾ। ਆਇਸ਼ਾ ਕੁਮਾਰੀ ਪੁੱਤਰੀ ਰਾਜਦੇਵ ਪ੍ਰਸਾਦ ਨੇ 633 ਅੰਕ ਪ੍ਰਾਪਤ ਕਰਕੇ ਜਿਹੜਾ ਹੈਗਾ ਪੰਜਾਬ ਚੋਂ 13ਵਾਂ ਤੇ ਜ਼ਿਲ੍ਹੇ ਚੋਂ 6ਵਾਂ। ਇਸ ਤਰ੍ਹਾਂ ਦੇ ਨਾਲ ਇਸ਼ੀਤਾ ਪੁੱਤਰੀ ਗੁਰਲਾਲ ਚੰਦ ਨੇ 629 ਅੰਕ ਪ੍ਰਾਪਤ ਕਰਕੇ ਜਿਹੜਾ ਪੰਜਾਬ ਚੋਂ 17ਵਾਂ ਤੇ ਜ਼ਿਲ੍ਹੇ ਚੋਂ 13ਵਾਂ। ਅਕਸ਼ਤਾ ਸ਼ਰਮਾ ਪੁੱਤਰੀ ਅਨਿਲ ਸ਼ਰਮਾ ਨੇ 627 ਅੰਕ ਹਾਸਲ ਕਰਕੇ ਪੰਜਾਬ ਚੋਂ 19ਵਾਂ ਤੇ ਜ਼ਿਲ੍ਹੇ ਚੋਂ 21ਵਾਂ। ਤੇ ਇਸੇ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸੁਰਿੰਦਰ ਕੁਮਾਰ, ਜਿਹੜਾ ਮੁਸਕਾਨ ਪੁੱਤਰੀ ਸੁਰਿੰਦਰ ਕੁਮਾਰ 627 ਅੰਕ ਲੈ ਕੇ ਜਿਹੜਾ ਹੈਗਾ ਪੰਜਾਬ 'ਚ 19ਵਾਂ ਤੇ ਜ਼ਿਲ੍ਹੇ 'ਚੋਂ 23ਵਾਂ ਅੰਕ ਸਥਾਨ ਹਾਸਲ ਕੀਤਾ। ਬਹੁਤ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਸਮੁੱਚੇ ਅਧਿਆਪਕਾਂ ਦੇ ਨਾਮ ਇਹਦੇ ਵਿੱਚ ਪਾਏ ਹੋਏ ਨੇਗੇ। ਵੱਡੀਆਂ ਪ੍ਰਾਪਤੀਆਂ ਜਿਹੜੀਆਂ ਆਪਾਂ ਨੂੰ ਇੱਥੋਂ ਦੇਖਣ ਨੂੰ ਮਿਲ ਰਹੀਆਂ ਨੇ ਲਗਾਤਾਰਤਾ ਦੇ ਵਿੱਚ, ਜਿਹੜਾ ਤੁਸੀਂ ਲਗਾਤਾਰ ਵੇਖ ਰਹੇ ਹੋਗੇ। 10ਵੀਂ कक्षा के नतीजों में तलवाड़ा की लड़कियों ने मारी बाजी। ਹੁਸ਼ਿਆਰਪੁਰ ਜਿਹੜਾ ਭਾਸਕਰ ਦੇ ਵਿੱਚ ਵੀ ਖਬਰ ਆਈ ਹੈ, "तलवाड़ा स्कूल का परिणाम शानदार, meritorious तलवाड़ा की सात छात्राएं ਮੈਰਿਟ में।" ਅਖਬਾਰਾਂ ਦੀਆਂ ਸੁਰਖੀਆਂ ਜਿਹੜੀਆਂ ਨਿਰੰਤਰ ਜਿਹੜੀਆਂ ਇਸ ਗੱਲ ਦੀ ਗਵਾਹੀ ਬਣੀਆਂ ਹੋਈਆਂ ਨੇ ਵੀ ਕਿਸ ਤਰ੍ਹਾਂ ਦੇ ਨਾਲ ਪ੍ਰਾਪਤੀਆਂ ਜਿਹੜੀਆਂ ਮੈਰੀਟੋਰੀਅਸ ਸਕੂਲ ਤਲਵਾੜਾ ਵੱਲੋਂ ਸੱਤ ਵਿਦਿਆਰਥਣਾਂ ਦਾ ਮੈਰਿਟ ਵਿੱਚ ਆਉਣਾ ਬਹੁਤ ਵੱਡੀ ਗੱਲ ਹੈਗੀ, ਫਖਰ ਵਾਲੀ ਗੱਲ ਹੈਗੀ ਮੈਰੀਟੋਰੀਅਸ ਸਕੂਲਾਂ ਦੇ ਲਈ। ਬਹੁਤ ਗਰੀਬ ਘਰਾਂ ਦੇ ਜਵਾਕ ਪੜ੍ਹਦੇ ਇੱਥੇ, ਮੁਫਤ ਪੜ੍ਹਾਈ, ਮੁਫਤ ਖਾਣਾ ਤੇ ਮੁਫਤ ਰਿਹਾਇਸ਼ ਆ। ਤੇ ਵਿਦਿਆਰਥੀਆਂ ਦੀ ਯੋਗ ਅਗਵਾਈ ਕਰਦਾ ਹੋਇਆ ਪ੍ਰਿੰਸੀਪਲ ਸਰ ਦੀ ਅਗਵਾਈ ਦੇ ਵਿੱਚ ਸਟਾਫ ਜਿਹੜਾ ਹੈਗਾ ਉਹਨਾਂ ਨੂੰ ਨਿਰੰਤਰ ਤਰੱਕੀ ਦੀਆਂ ਲੀਹਾਂ ਦੇ ਵੱਲ ਲੈ ਕੇ ਜਾ ਰਿਹਾ ਹੈਗਾ। ਸੋ ਲਗਾਤਾਰ ਜਿਹੜਾ ਇਹ ਖਬਰਾਂ ਜਿਹੜੀਆਂ ਬਹੁਤ ਜਿਹੜੀਆਂ ਆ ਰਹੀਆਂ ਨੇਗੀਆਂ ਵੀ ਮੈਰੀਟੋਰੀਅਸ ਸਕੂਲ ਤਲਵਾੜਾ ਦੀਆਂ ਸੱਤ ਵਿਦਿਆਰਥਣਾਂ ਨੇ ਮੈਰਿਟ ਵਿੱਚ ਜਿਹੜਾ ਰਚਿਆ ਇਤਿਹਾਸ, ਬਹੁਤ ਵੱਡਾ ਇਤਿਹਾਸ ਆਪਣੇ ਆਪ ਦੇ ਵਿੱਚ। ਜੇ ਵਧੀਆ ਲੱਗਿਆ ਤਾਂ ਇਸ ਨੂੰ ਲਾਈਕ, ਕਮੈਂਟ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬੱਚਿਆਂ ਤੱਕ ਗੱਲ ਪਹੁੰਚੇ, ਬੱਚੇ ਜਿਹੜਾ ਮੋਟੀਵੇਟ ਹੋਣ, ਹੋਰ ਪੜ੍ਹਨ। ਤੇ।